ਬਾਊ ਕਿੱਥੇ ਕੁ ਜੇ ਘਰ?
ਆ ਜਾਓ ਆ ਜਾਓ, ਆਹ ਨਾਲ ਦਾ ਹੀ ਘਰ ਵਾ। ਆਂਟੀ ਆ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਘਰ।
ਨਹੀਂ, ਘਰ ਤੇ ਬੜਾ ਵਧੀਆ ਵਾ।
ਬਾਕੀ ਤੁਹਾਨੂੰ ਬਾਹਰ ਵਾਲੇ ਭਾਈ ਨੇ ਦੱਸ ਹੀ ਦਿੱਤਾ ਸੀ।
ਨਹੀਂ, ਘਰ ਵਧੀਆ ਵਾ।
ਹਾਂਜੀ ਹਾਂਜੀ, ਅੱਗੇ ਅਸੀਂ ਸਫਾਈ ਆਪ ਕਰ ਦਿੰਦੇ ਸੀ, ਹੁਣ ਤੇ ਤੁਹਾਨੂੰ ਆਪ ਕਰਨੀ ਪਿਆ ਕਰਨੀ ਹੈ।
ਹੂੰ। ਕੋਈ ਗੱਲ ਨੀ, ਕਰ ਲਿਆ ਕਰ ਲਾਂਗੇ,
ਨਹੀਂ, ਉਹ ਤੇ ਅਸੀਂ ਕਰਿਆ ਹੀ ਕਰਾਂਗੇ,
ਹਾਂਜੀ ਹਾਂਜੀ,
ਕੋਈ ਗੱਲ ਨੀ।
ਸਫਾਈ ਤੇ ਪੂਰੀ ਰੱਖਾਂਗੇ ਅਸੀਂ।
ਤੇ ਜਿਹੜਾ ਘਰ ਦਾ ਕਿਰਾਇਆ ਇੱਕ ਮਹੀਨਾ ਸਾਨੂੰ ਪਹਿਲਾਂ ਦੇ ਦਿਆ ਕਰਿਓ।
ਉਹ ਪਹਿਲਾਂ ਹੀ?
ਹਾਂਜੀ ਹਾਂਜੀ
ਕੋਈ ਗੱਲ ਨੀ, ਦੇ ਦਿੰਦੇ
ਹਾਂਜੀ,
ਚੱਲ ਕੋਈ ਨਹੀਂ, ਦੇ ਦਿੰਨੇ।
ਹਾਂ। ਆਹ ਦੇ ਦੇ ਯਾਰ।
ਲਿਆ ਮੰਮੀ, ਫਿਰ ਦੇ ਦਿੰਨੇ।
ਤੇ ਸਫਾਈ ਰੱਖਿਆ ਕਰਿਓ ਪੂਰੀ, ਕੈਮਰੇ ਲੱਗੇ ਜੇ ਤੇ ਭਾਜੀ ਬਾਹਰੋਂ ਵੇਖਦੇ ਜੇ।
ਕੋਈ ਗੱਲ ਨੀ, ਤੂੰ ਇਹ ਸਫਾਈ ਦਾ ਤੇ ਫਿਕਰ ਨਾ ਕਰੋ ਤੁਸੀਂ।
ਉਹ ਨਹੀਂ ਨਹੀਂ, ਅਸੀਂ ਸਫਾਈ ਰੱਖਾਂਗੇ।
ਹਾਂਜੀ ਹਾਂਜੀ,
ਹਾਂ।
ਦੱਸਤਾ ਜੀ ਤੁਹਾਨੂੰ ਭਾਜੀ ਨੇ ਰੇਟ ਲਓ।
ਹਾਂਜੀ, ਦੱਸਤਾ ਸੀ, ਦੱਸਤਾ ਸੀ।
ਹੂੰ।
ਆ ਲੈ ਬਹੂ।
ਹਾਂਜੀ ਠੀਕ ਆ, ਤੇ ਆਹ ਲੂਬੀ ਦੀ ਚਾਬੀ ਲੈ ਲਓ। ਤੇ ਬਾਕੀ ਡਰਨ ਵਾਲੀ ਕੋਈ ਗੱਲ ਨਹੀਂ, ਅਸੀਂ ਆਉਂਦੇ ਹੀ ਰਹਿੰਦੇ ਆ ਤੇ ਬਾਕੀ ਲਾਗੇ ਲਾਗੇ ਬੜੇ ਘਰ ਵਾ, ਡਰਨ ਵਾਲੀ ਕੋਈ ਗੱਲ ਨਹੀਂ ਹੈ।
ਚਲੋ ਕੋਈ ਗੱਲ ਨਹੀਂ, ਤੇ ਬਾਕੀ ਜੇ ਕੋਈ ਸਾਨੂੰ ਜ਼ਰੂਰਤ ਪਵੇ ਤੇ ਅਸੀਂ ਤੈਨੂੰ ਦੱਸ ਦਿਆ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਠੀਕ ਆ।
ਆਹ ਚੱਲ ਫੇਰਾ ਪੂਰਾ ਮਾਰਦਾ ਰਿਹਾ ਕਰ ਨਾਲੇ।
ਹਾਂਜੀ।
ਬੱਲੇ ਬੱਲੇ ਮੰਮੀ, ਵੇਖ ਕਿੱਡਾ ਸੋਹਣਾ ਘਰ ਬਣਿਆ ਈ।
ਬਹੁਤ ਸੋਹਣਾ, ਬਹੁਤ ਸੋਹਣਾ ਬਣਿਆ ਵਾ ਘਰ।
ਤੇ ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਇੰਨੇ ਪੈਸੇ ਲਾ ਕੇ ਲੋਕੀ ਤੇ ਕਿਉਂ ਛੱਡ ਛੱਡ ਕੇ ਤੇ ਬਾਹਰ ਜਾਈ ਜਾਂਦੇ ਆ।
ਹਾਂ। ਕੀ ਪਤਾ ਕੀ ਹਿਸਾਬ ਕਿਤਾਬ ਆ ਬਾਹਰ ਦਾ ਵੀ, ਲੋਕਾਂ ਫੜਿਆ ਵਾ, ਕੰਮ ਹੀ ਫੜ ਲਿਆ ਬਾਹਰ ਦਾ ਹੀ ਜਾਂਦਾ ਇਹਨਾਂ ਨੇ।
ਉਹੀ ਤੇ ਗੱਲ ਵਾ ਨਾ। ਤੇ ਘਰ ਤੇ ਵੇਖਾਂ,
ਆਹ ਵਧੀਆ ਬਣਿਆ ਘਰ, ਵੇਖਾਂ ਸੋਹਣਾ ਬਣਿਆ ਵੇਖਾ ਵੇਖਾਂ।
ਵੇਖ ਮੰਮੀ, ਕਿੱਡਾ ਸੋਹਣਾ ਡਰਾਇੰਗ ਰੂਮ ਹੀ ਤੇ ਵੇਖ ਕਿੱਦਾਂ ਸਾਰੇ ਸੋਫੇ ਸਾਫੇ ਲੱਗੇ।
ਆਹ ਉਹ ਵੀ ਛੱਡ ਕੇ ਤੇ ਚੱਲ ਗਏ ਵੇਲਾ ਖਰੇ ਕਿੱਦਾਂ ਜੀ ਕੀਤਾ ਛੱਡਣ ਨੂੰ ਘਰ ਆਪਣਾ।
ਚੱਲ ਮੰਮੀ, ਇੱਕ ਗੱਲ ਹੀ ਓਦਾਂ ਵੀ ਜਿੰਨਾ ਅਸੀਂ ਉੱਥੇ ਰਹਿਣ ਡਏ ਸੀ ਨਾ ਇਦਾਂ, ਸਾਨੂੰ ਘਰ ਓਨਾ ਹੀ ਵਧੀਆ ਮਿਲ ਗਿਆ।
ਹੂੰ।
ਵੇਖ ਮੰਮੀ, ਕਿੱਡੇ ਸੋਹਣੇ ਬੈੱਡ ਈ ਓ।
ਹੋਰ ਸਾਰੇ ਲੱਗੇ ਵੇਲਾ ਦੋਵੇਂ ਸੋਹਣੇ ਕਮਰਿਆਂ ਦੇ ਵਿੱਚ ਬੈੱਡ ਲਾਏ ਆ ਉਹਨਾਂ ਨੇ।
ਹਾਂ,
ਕਿਸ ਤਰ੍ਹਾਂ ਜੀ ਕੀਤਾ ਛੱਡ ਕੇ ਜਾਣ ਨੂੰ ਇੰਨਾ ਫਸਿਆ ਸਮਾਨ ਇਹਨਾਂ ਦਾ।
ਇੱਧਰ ਵੀ ਵੇਖ, ਬਾਥਰੂਮ ਵੀ ਬਣਿਆ ਈ ਓ ਇੱਧਰ।
ਨਹੀਂ, ਬਹੁਤ ਸੋਹਣਾ ਬਣਿਆ ਕੰਮ, ਸਾਰਾ ਹੀ ਵਧੀਆ ਬਣਿਆ।
ਸਾਰਾ ਵੇਖ ਕਿੱਡਾ ਸੋਹਣਾ ਈ।
ਕੋਈ ਨਿੰਦਣ ਵਾਲੀ ਚੀਜ਼ ਹੈ ਹੀ ਨਹੀਂ ਕੋਈ।
ਤੇ ਸਫਾਈ ਵੀ ਨਹੀਂ ਉਹ ਕਰਨ ਵਾਲੀ, ਸਫਾਈ ਉਹ ਨਾ ਰੋਜ਼ ਕਰਕੇ ਜਾਂਦੇ ਹੋਣੇ ਆ ਨਾ, ਤੇ ਕਿੱਡਾ ਸੋਹਣਾ ਐਨ ਸਾਫ਼ ਵਾ।
ਹੂੰ। ਵਧੀਆ ਬਣਿਆ ਵਾ।
ਬੱਲੇ ਬੱਲੇ, ਫਿਰ ਵੀ ਰਸੋਈ ਹੈ ਦਲਜਿੰਦਰ।
ਹਾਏ ਮੰਮੀ, ਵੇਖ ਰਸੋਈ।
ਅਸੀਂ ਤੇ ਕਦੇ ਸੁਪਨੇ 'ਚ ਵੀ ਨਹੀਂ ਵੇਖੀਆਂ ਹੋਣੀਆਂ ਇਹੋ ਜਿਹੀਆਂ ਰਸੋਈਆਂ।
ਮੈਂ ਮੈਂ ਤੇ ਕਦੇ ਸੋਚਿਆ ਵੀ ਨਹੀਂ ਵੀ ਮੈਨੂੰ ਇਦਾਂ ਦੀ ਰਸੋਈ ਮਿਲੂਗੀ।
ਹੂੰ। ਨਹੀਂ, ਵਧੀਆ ਬਣਿਆ ਸਭ ਕੁਝ, ਵੇਖਾਂਗੇ ਜੇ ਕੋਈ ਗੱਲ ਨਿੰਦਣ ਵਾਲੀ ਹੈ ਹੀ ਨਹੀਂ ਕੋਈ ਵੀ।
ਆ ਤੇ ਕਿਤੇ ਨਾ ਬਹੁਤ ਹੀ ਵਧੀਆ ਹੋ ਗਿਆ ਈ। ਚੱਲ ਮੰਮੀ, ਇੱਕ ਗੱਲ ਵਾ, ਕਿਰਾਇਆ ਭਾਵੇਂ ਜਿੰਨਾ ਮਰਜ਼ੀ ਏ, ਇਹ ਆ ਵੀ ਇੱਥੇ ਰਵਾਂਗੇ ਅਸੀਂ ਐਨ ਮੌਜ ਦੇ ਨਾਲ ਹੁਣ।
ਹੂੰ। ਇੱਥੇ ਫਿਰ ਮਜ਼ਾ ਹੀ ਮਜ਼ਾ ਵਾ, ਫਿਰ ਇਹਦੇ ਵਿੱਚ ਜਿਹੜਾ ਮਰਜ਼ੀ ਰਹੀਏ ਇੱਥੇ ਫਿਰ ਅਸੀਂ।
ਆਹ। ਚੱਲ ਆ ਬਹਿ ਤੂੰ ਉੱਥੇ ਤੇ ਮੈਂ ਮੁੜ ਕੇ ਵੇਖਦੀ ਆ ਭਲਾ ਵੀ ਕੋਈ ਸਮਾਨ ਸਮੂਨ ਹੈਗਾ ਵਾ ਕਿ ਨਹੀਂ ਹੈਗਾ।
ਆਹ।
ਜੇ ਨਹੀਂ ਆ ਤੇ ਫਿਰ ਮੈਂ ਜਾ ਕੇ ਤੇ ਲੈ ਆਉਂਦੀ ਆ ਤੇ ਚਾਹ ਚੂਹ ਤੇ ਘੁੱਟ ਬਣਾ ਕੇ ਪੀਏ।
ਆਹੋ, ਚੱਲ ਵੇਖ ਲਾ ਫਿਰ।
ਆਹੋ, ਚੱਲ ਆ ਵਧੀਆ ਹੋ ਗਏ।
ਆ ਚਲੋ ਘਰ ਤੇ ਵਧੀਆ ਮਿਲ ਗਿਆ ਵਾ, ਚੱਲ ਬਣ।
ਘਰ ਵਧੀਆ ਮਿਲ ਗਿਆ ਤੇ ਇੱਕ ਮੰਮੀ ਨਾਲੇ ਇਹ ਹੋ ਗਿਆ ਵੀ ਉਹਨਾਂ ਦੀ ਜਿਹੜੀ ਕਿੜਕਿੜ ਹੁੰਦੀ ਰਹਿੰਦੀ ਸੀ ਨਾ, ਕਿੜ ਤੋਂ ਬਚੇ ਰਵਾਂਗੇ।
ਹਾਂ। ਹੂੰ।
ਹੁਣ ਉੱਥੇ ਤੈਨੂੰ ਲਵਲੀ ਹੁਣੀ ਨਹੀਂ ਜੀਣ ਦਿੰਦੇ ਤੇ ਮੈਨੂੰ ਜਿਹੜੇ ਉਹ ਦੋ ਜਣੇ ਬੈਠੇ ਸੀ ਉਹ ਨਹੀਂ ਜੀਣ ਦਿੰਦੇ।
ਹੂੰ।
ਚੱਲ ਇੱਥੇ ਹੁਣ ਮਾਵਾਂ ਧੀਆਂ ਰਵਾਂਗੀਆਂ ਤੇ ਚੱਲ ਸਾਨੂੰ ਕੋਈ ਨਾ ਕੋਈ ਰੋਕਣ ਵਾਲਾ ਤੇ ਨਾ ਟੋਕਣ ਵਾਲਾ ਹੁਣ।
ਆਹ ਤੇ ਚੱਲ ਫਿਰ ਰੋਟੀ ਤੇ ਚੱਜ ਦੀ ਕਰੇ ਬਹਿ ਖਾ ਲਾਂਗੇ ਕਦੇ।
ਹੋਰ ਤੇ ਮੈਂ ਇਦਾਂ ਕਰਦੀ ਆ ਵੀ ਅੱਜ ਦਾ ਦਿਨ ਰੋਕੇ ਨਾ, ਨਾਲੇ ਮੈਂ ਰਸੋਈ 'ਚ ਵੇਖ ਲੈਨੀ ਵੀ ਕੋਈ ਸਮਾਨ ਹੈਗਾ ਕਿ ਨਹੀਂ ਹੈਗਾ।
ਹੂੰ। ਆਹੋ।
ਤੇ ਸਵੇਰੇ ਮੈਂ ਸ਼ਹਿਰ ਜਾ ਕੇ ਨਾ ਨਾਲੇ ਤੇ ਮੰਮੀ ਕੱਪੜੇ ਲੈ ਆਈਏ। ਪਤਾ ਕੀ ਆ, ਉਹੋ ਹੀ ਮੈਂ ਤੇ ਉਦਾਂ ਹੀ ਪਾਇਆ ਸੀ, ਮੈਨੂੰ ਕੀ ਪਤਾ ਸੀ ਵੀ ਇਹਨੇ ਸੱਚੀ ਘਰੋਂ ਕੱਢ ਦੇਣਾ ਵਾ।
ਉਹ ਤੇ ਕੱਪੜੇ ਵੀ ਉਹੋ ਹੀ ਇੱਕ ਇੱਕ ਸੂਟ ਆ ਸਾਡਾ ਅੰਦਰ ਪਾਇਆ। ਹੂੰ।
ਤੇ ਮੈਂ ਇਦਾਂ ਕਰੂੰਗੀ, ਨਾਲੇ ਕੱਪੜੇ ਲੈ ਆਉਂਗੀ ਤੇ ਨਾਲੇ ਜੇ ਵੇਖ ਲੈਨੀ ਜੇ ਕੋਈ ਸੌਦਾ ਸਾਦਾ ਹੈਗਾ ਠੀਕ ਆ, ਨਹੀਂ ਹੈਗਾ ਤੇ ਮੈਂ ਜਾ ਕੇ ਤੇ ਲੈ ਆਉਂਗੀ।
ਨਹੀਂ ਹੋਣਾ ਵਾ ਸਮਾਨ ਸਮਾਨ ਸਮੂਨ ਤੇ ਜੇ ਅੰਦਰ ਤੇ ਕਿਹੜਾ ਕੱਢਿਆ ਹੋਣਾ ਵਾ।
ਕੀ ਪਤਾ ਹੁਣ ਮੰਮੀ ਉਹ ਕਦੋਂ ਕਦੇ ਗਏ ਆ ਤੇ ਕਦੋਂ ਦੇ ਨਹੀਂ ਗਏ, ਹੁਣ ਵੇਖਾਂਗੇ ਤੇ ਫੇਰ ਹੀ ਪਤਾ ਲੱਗਣਾ ਵਾ।
ਹੂੰ। ਆਹੋ।
ਤੇ ਫੇਰ ਮੈਂ ਜਾ ਕੇ ਤੇ ਲੈ ਆਉਂਗੀ। ਇੰਨਾ ਵਾ ਵੀ ਚੱਲ ਨਾ ਜੋਤੀ ਵਿਚਾਰੀ ਨੇ ਵੀ ਬੜਾ ਸਾਥ ਦਿੱਤਾ ਏ।
ਨਹੀਂ, ਬੜਾ ਸਾਥ ਦਿੱਤਾ ਵਿਚਾਰੀ ਨੇ, ਕਦੇ ਇੱਕ ਵਾਰੀ ਨਾ ਨਹੀਂ ਕੀਤੀ ਉਹਨੇ ਵੀ ਕਦੇ ਇੱਕ ਵਾਰੀ ਕਿਤੇ ਕਰਾਂ ਮੈਂ ਕਿਤੇ।
ਆਹ, ਤੇ ਨਾਲੇ ਘਰ ਵੀ ਵੇਖ ਕਿੰਨਾ ਸੋਹਣਾ ਲੱਭ ਕੇ ਦਿੱਤਾ ਵਾ।
ਬੜਾ ਵਧੀਆ ਲੱਭ ਕੇ ਦਿੱਤਾ ਘਰ ਵੀ ਉਹਦਾ, ਦੇਣ ਦੇ ਨਹੀਂ ਸਕਦੇ ਅਸੀਂ।
ਚੱਲ ਹੈ ਵੀ ਲਾਗੇ ਆ, ਜੇ ਨਾ ਹੋਊਗਾ ਲੋੜ ਪਵੇ ਤੇ ਬੰਦਾ ਚੀਜ਼ ਉਧਰੋਂ ਫੜ ਲੈਂਦਾ ਵਾ।
ਆਹੋ। ਫੜ ਲੈਂਦਾ ਵਾ।
ਚੱਲ ਤੂੰ ਬਹਿ ਤੇ ਮੈਂ ਵੇਖਾਂ ਭਲਾ ਵੀ ਰਸੋਈ 'ਚ ਹੈਗਾ ਕੋਈ ਸਮਾਨ।
ਆ ਚੱਲ ਵੇਖ ਲਾ ਫਿਰ।
ਆਹ ਤੇ ਖੁੱਲ੍ਹਾ ਨਹੀਂ ਗਿਆ। ਸਮਾਨ ਤੇ ਥੋੜਾ ਬਹੁਤਾ ਹੈਗਾ ਹੀ ਆ। ਨਹੀਂ ਓਏ, ਸਮਾਨ ਤੇ ਸਾਰਾ ਹੀ ਹੈਗਾ ਵਾ, ਏਦਾਂ ਹੀ ਛੱਡ ਕੇ ਚਲ ਗਏ ਹੋਣਗੇ। ਚੱਲ ਆ ਵੀ ਚੰਗਾ ਜਿਹੜਾ ਸਮਾਨ ਹੈਗਾ ਲਿਆਉਣਾ ਨਹੀਂ ਪੈਣਾ। ਚੱਲ ਮੈਂ ਮਾੜੀ ਮੋਟੀ ਪਹਿਲਾਂ ਰਸੋਈ ਦੀ ਸਫਾਈ ਕਰਕੇ ਨਾ ਫੇਰ ਹੀ ਬਣਾਉਣੀ ਆ ਰੋਟੀ ਹੁਣ।
ਗੁਰਪ੍ਰੀਤ, ਇਹਨਾਂ ਨੂੰ ਛੱਡ ਦੇ ਪੁੱਤ, ਮੈਂ ਕਿੰਨੀ ਵਾਰੀ ਤੈਨੂੰ ਕਿਹਾ ਵਾ ਵੀ ਪੜ੍ਹ ਲਾ, ਪੜ੍ਹ ਲਿਖ ਲਏਗਾ ਤੇ ਕੁਛ ਬਣ ਜਾਏਗਾ, ਇਹਨੇ ਕੀ ਦੇਣਾ ਵਾ?
ਮੰਮਾ ਯਾਰ, ਮੈਂ ਚੌਵੀ ਘੰਟੇ ਪੜ੍ਹਦਾ ਹੀ ਰਿਹਾ ਕਰਾਂ, ਮੈਨੂੰ ਖੇਡਣ ਦਾ ਵੀ ਤੇ ਟਾਈਮ ਦਿਆ ਕਰੋ।
ਤੇ ਖੇਡ ਤੇ ਲਿਆ ਵਾ, ਹੁਣ ਕਦੋਂ ਦਾ ਖੇਡਣ ਡਿਆ ਵਾ?
ਆ ਮੰਮਾ, ਏਦਾਂ ਨਾ ਕਰਿਆ ਕਰੋ।
ਵੇਖ ਗੁਰਪ੍ਰੀਤ, ਮੈਂ ਚਾਹੁੰਨੀ ਆ ਵੀ ਚੱਲ ਜੇ ਤੂੰ ਪੜ੍ਹ ਜਾਏਗਾ ਤੇ ਕਿਤੇ ਬਾਹਰ ਅੰਦਰ ਚੱਲ ਜਾਏਗਾ ਕਿਤੇ।
ਮੈਂ ਬਾਹਰ ਅੰਦਰ ਨਹੀਂ ਜਾਣਾ, ਮੈਂ ਡਾਕਟਰ ਬਣਨਾ।
ਡਾਕਟਰ ਬਣਨਾ ਵਾ?
ਹਾਂਜੀ, ਕਿਉਂਕਿ ਪਾਪਾ ਵੀ ਬਾਹਰ ਚਲ ਗਏ ਆ ਤੇ ਬਾਹਰ ਚਲ ਗਏ, ਮੇਰੇ ਤੋਂ ਕਿੰਨੀ ਜ਼ਿਆਦਾ ਦੂਰ ਹੋ ਗਏ ਆ, ਤੇ ਜੇ ਮੈਂ ਵੀ ਬਾਹਰ ਚਲ ਗਿਆ ਤੇ ਮੈਂ ਵੀ ਤੁਹਾਡੇ ਨਾਲੋਂ ਕਿੰਨੀ ਜ਼ਿਆਦਾ ਦੂਰ ਚਲ ਜੂੰਗਾ।
ਤੇ ਫਿਰ ਤੂੰ ਪੜ੍ਹਿਆ ਕਰਨਾ ਜੇ ਡਾਕਟਰ ਬਣਨਾ ਵਾ ਤੇ। ਮੇਰਾ ਪੁੱਤ ਮੇਰੇ ਤੋਂ ਦੂਰ ਨਹੀਂ ਜਾਣਾ ਚਾਹੁੰਦਾ?
ਨਹੀਂ।
ਚੱਲ ਕੋਈ ਨਹੀਂ, ਫਿਰ ਮੇਰਾ ਪੁੱਤ ਨਾ ਜ਼ਿਆਦਾ ਜ਼ਿਆਦਾ ਪੜ੍ਹਿਆ ਕਰ ਤੇ ਪੜ੍ਹ ਕੇ ਨਾ ਤੇ ਇੱਥੇ ਹੀ ਕੋਈ ਨੌਕਰੀ ਕਰ ਲਈ ਤੇ ਫਿਰ ਆਪਾਂ ਇਕੱਠੇ ਰਵਾਂਗੇ।
ਹਾਂਜੀ, ਮੈਂ ਡਾਕਟਰ ਬਣਨਾ ਵਾ।
ਚੱਲ ਕੋਈ ਨਹੀਂ, ਤੂੰ ਜਿਆਦੀ ਜਿਆਦੀ ਜਿੰਨੀ ਪੜ੍ਹਾਈ ਕਰਨੀ ਹੈ ਨਾ ਤੂੰ ਕਰ, ਤੇ ਕੋਈ ਨਹੀਂ ਖਰਚਾ ਅਸੀਂ ਲਾਉਣਾ ਵਾ, ਠੀਕ ਆ?
ਠੀਕ।
ਚੱਲ ਮੇਰਾ ਪੁੱਤ ਕਹਿੰਦਾ ਮੈਂ ਆਪਣੀ ਮੰਮਾ ਤੋਂ ਦੂਰ ਨਹੀਂ ਜਾਣਾ, ਮੈਂ ਆਪਣੀ ਮੰਮਾ ਦੇ ਲਾਗੇ ਹੀ ਰਹਿਣਾ ਵਾ। ਇਹ ਤੇ ਬਹੁਤ ਵਧੀਆ ਗੱਲ ਵਾ ਤੇ।
ਹਾਂਜੀ, ਉਹ ਵੀ ਪਾਪਾ ਵੀ ਦੂਰ ਚਲ ਗਏ ਆ, ਉਹ ਵੀ ਕਿੰਨੇ ਕਿੰਨੇ ਚਿਰ ਬਾਅਦ ਆਉਂਦੇ ਆ।
ਪੁੱਤ ਪਾਪਾ ਦੀ ਤੇ ਮਜਬੂਰੀ ਆ, ਚੱਲ ਹੁਣ ਇੱਥੇ ਵੀ ਰਹਿ ਕੇ ਕੀ ਕਰਨ ਉਹ, ਜੇ ਉਹ ਨਾ ਜਾਣ ਤੇ ਫਿਰ ਤੈਨੂੰ ਪਤਾ ਵੀ ਘਰ ਦੇ ਖਰਚੇ ਕਿੱਦਾਂ ਚੱਲਣੇ ਆ।
ਤੇ ਇੱਥੇ ਵੀ ਤੇ ਕੋਈ ਕੰਮ ਹੋ ਹੀ ਸਕਦਾ ਵਾ।
ਇੱਥੇ ਗੁਰਪ੍ਰੀਤ ਕੰਮ ਮਿਲਦੇ ਹੋਣ ਤੇ ਫਿਰ ਘਾਟਾ ਹੀ ਕਾਹਦਾ, ਫੇਰ ਲੋਕੀ ਬਾਹਰ ਕਿਉਂ ਜਾਣ ਭਲਾ, ਫੇਰ ਕੀ ਲੋੜ ਵਾ ਜਾਣ ਦੀ।
ਤੇ ਤੇ ਸਾਡੀ ਬੱਸ ਦੇ ਵਿੱਚ ਕੰਡਕਟਰ ਹੀ ਲੱਗ ਜਾਂਦੇ।
ਤੇ ਪੁੱਤ ਉੱਥੋਂ ਕਿੰਨੇ ਕੁ ਪੈਸੇ ਮਿਲਣੇ?
ਮਿਲਦੇ ਤੇ ਹੈਗੇ ਹੀ ਆ ਸਕੂਲ ਦਾ ਜੁਗਾੜੇ ਜੋਗੇ।
ਸਕੂਲ ਦੇ ਜੁਗਾੜੇ ਜੋਗੇ ਮਿਲਦੇ ਆ ਤੇ ਘਰ ਦਾ ਜੁਗਾੜਾ ਕਿੱਦਾਂ ਚੱਲਣਾ ਵਾ?
ਮੰਮਾ, ਬਾਕੀ ਦੀਆਂ ਗੱਲਾਂ ਛੱਡੋ, ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦਾ, ਤੁਸੀਂ ਵੀ ਕਿਤੇ ਪਾਪਾ ਦੇ ਨਾਲ ਬਾਹਰ ਹੀ ਨਾ ਚਲ ਜਿਓ ਮੈਨੂੰ ਛੱਡ ਕੇ।
ਨਹੀਂ, ਮੈਂ ਆਪਣੇ ਪੁੱਤ ਨੂੰ ਛੱਡ ਕੇ ਕਦੀ ਵੀ ਨਹੀਂ ਜਾਂਦੀ, ਮੈਂ ਕਿੱਥੇ ਜਾਣਾ ਆਪਣੇ ਪੁੱਤ ਨੂੰ ਛੱਡ ਕੇ, ਕਦੀ ਵੀ ਨਹੀਂ ਜਾਣਾ ਮੈਂ ਤੇ। ਗੁਰਪ੍ਰੀਤ!
ਦਲਜਿੰਦਰ, ਕੀ ਹੋਇਆ ਵਾ? ਕੀ ਗੱਲ ਹੋਈ ਹੈ? ਠੀਕ ਹੋਈ ਆ?
ਹਾਏ ਮੰਮੀ, ਹੋਣਾ ਕੀ ਆ, ਮੈਨੂੰ ਨਾ ਗੁਰਪ੍ਰੀਤ ਦਾ ਸੁਪਨਾ ਆਉਣ ਡਿਆ ਏ।
ਹੈਂ? ਕੀ ਆਂਦਾ ਸੀ?
ਕਹਿਣਾ ਕੀ ਆ ਮੰਮੀ ਉਹਨੇ, ਪਤਾ ਨਹੀਂ ਮੇਰਾ ਤੇ ਨਾ ਧਿਆਨ ਹੀ ਉਹਦੇ ਵਿੱਚ ਵਾ, ਪਤਾ ਨਹੀਂ ਮੁੰਡਾ ਠੀਕ ਹੋਣਾ ਵੀ ਆ ਕਿ ਨਹੀਂ ਹੋਣਾ।
ਹੈਂ? ਚੱਲ ਵੇਖਦੇ ਗੁਆਂਢੀਆਂ ਦੇ ਘਰ ਫੋਨ ਕਰਕੇ ਤਾਂ ਉਹਨੂੰ ਪੁੱਛ ਲੈਂਦੀ ਆ ਮਤਲਬ ਕੀ ਹਾਲ ਵਾ।
ਮੰਮੀ, ਫੋਨ ਤੇ ਹੁਣ ਸਵੇਰੇ ਹੀ ਕੀਤਾ ਜਾਣਾ ਵਾ, ਹੁਣ ਰਾਤ ਥੋੜ੍ਹੀ ਕੀਤਾ ਜਾਣਾ ਵਾ।
ਆਹੋ, ਸਵੇਰੇ ਹੀ।
ਪਰ ਇਹ ਆ ਵੀ ਮੈਨੂੰ ਹੁਣ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ, ਮੁੰਡਾ ਠੀਕ ਹੋਵੇ ਤਾਂ ਵੀ ਆ। ਮੈਂ ਉੱਦਣ ਹੀ ਉਹਨੂੰ ਆਖਿਆ ਸੀ ਵੀ ਮੈਨੂੰ ਲੈ ਜਾਂਦੇ ਨਾਲ, ਪਰ ਉਹਨੇ ਮੇਰੀ ਨਹੀਂ ਪੇਸ਼ ਜਾਣ ਦਿੱਤੀ।
ਨਹੀਂ, ਠੀਕ ਠਾਕ ਹੀ ਹੋਣਾ, ਤੇਰਾ ਧਿਆਨ ਹੋ ਗਿਆ ਵਿੱਚ। ਹੂੰ।
ਪਤਾ ਨਹੀਂ ਉਹ ਮੇਰੇ ਤੋਂ ਬਗੈਰ ਕਿੱਦਾਂ ਰਹਿੰਦਾ ਹੋਣਾ ਵਾ, ਤੇ ਘੜੀ ਨਹੀਂ ਕੱਢਦਾ ਹੁੰਦਾ ਮੇਰੇ ਤੋਂ ਬਗੈਰ।
ਇਹ ਵੀ ਤੇ ਘਰ ਰਹਿੰਦਾ ਸੀ ਉਹ।
ਹਾਏ ਮੰਮੀ, ਘਰ ਤੇ ਰਹਿੰਦਾ ਸੀ, ਪਰ ਹੁਣ ਨਾ ਮੈਨੂੰ ਪਤਾ ਨਹੀਂ ਕੀ ਹੋਣ ਡਿਆ, ਮੈਨੂੰ ਹੋਣ ਡਿਆ ਮੈਂ ਇੱਕ ਵਾਰੀ ਵੇਖ ਲਾਂ ਗੁਰਪ੍ਰੀਤ ਨੂੰ।
ਨਹੀਂ ਚੱਲ ਸਵੇਰੇ ਫੋਨ ਕਰਕੇ ਤੇ ਪੁੱਛ ਲੈਨੇ ਆ ਉਹਨੂੰ ਕੀ ਹਾਲ ਆ ਉਹਦਾ, ਗੁਆਂਢੀਆਂ ਦੇ ਘਰ ਕਰ ਲੈਨੇ ਆ।
ਚਲ ਕੋਈ ਨਹੀਂ, ਪੈ ਜਾ ਤੂੰ।
ਮੈਂ ਕਿਸ ਤਰ੍ਹਾਂ ਪੈ ਜਾ ਕੱਲੀ, ਜੇ ਤੂੰ ਨਾ ਪਏਂਗੀ ਤੇ ਮੈਂ ਕਿਸ ਤਰ੍ਹਾਂ ਪਾਉਂਗੀ?
ਕੋਈ ਨਹੀਂ, ਪੈ ਤੂੰ।
ਪੈ ਲੰਮੇ, ਕੋਈ ਗੱਲ ਨਹੀਂ, ਸਵੇਰੇ ਕਰਕੇ ਫੋਨ ਪੁੱਛ ਲੈਨੇ ਆ।
ਮੈਂ ਪਾਣੀ ਪੀ ਕੇ ਤੇ ਆਉਂਦੀ ਆ, ਤੂੰ ਪੈ ਜਾ ਲੰਮੇ।
ਅੱਗੇ ਤੇ ਵੀ ਦੋ ਦੋ ਤਿੰਨ ਤਿੰਨ ਦਿਨ ਛੱਡ ਆਉਂਦੀ ਹੁੰਦੀ ਸੀ, ਉਦੋਂ ਨੀ ਇਹਨੂੰ ਚੇਤਾ ਆਇਆ ਗੋਪੀ ਦਾ, ਹੁਣ ਇਹਨੂੰ ਗੋਪੀ ਦਾ ਚੇਤੇ ਆਉਣ ਡੈ ਪਏ ਨੇ। ਹੁਣ ਹੁਣ ਸੁਖਨਿਆਂ 'ਚ ਵੀ ਆਉਣ ਡੈ ਪਿਆ ਵਾ ਇਹਨੂੰ। ਹੱਦ ਹੀ ਮੁੱਕ ਗਈ ਆ ਕਿਤੇ ਇਹਨਾਂ ਵਾਲੀ ਤੇ ਕਦੇ।
ਮੰਮੀ ਤੇ ਮੈਨੂੰ ਕਹੀ ਜਾਂਦੀ ਆ ਵੀ ਸੌਂ ਜਾ ਸੌਂ ਜਾ, ਪਰ ਮੈਨੂੰ ਨੀਂਦ ਕਿੱਥੋਂ ਆਉਣੀ ਆ। ਮੈਂ ਨਾ ਹੁਣ ਸਵੇਰੇ ਗੱਲ ਕਰੂੰਗੀ ਭਲਾ ਗੁਆਂਢੀਆਂ ਘਰ ਫੋਨ ਲਾ ਕੇ, ਪਤਾ ਨਹੀਂ ਮੁੰਡਾ ਠੀਕ ਹੋਣਾ ਵਾ ਕਿ ਨਹੀਂ ਹੋਣਾ। ਚੱਲ ਸਵੇਰੇ ਪੁੱਛੂੰਗੀ। ਚੱਲ ਆਹ ਕੰਮ ਤੇ ਨਿਬੜਿਆ। ਲੱਗਦਾ ਮੰਮੀ ਨੇ ਵੀ ਰੋਟੀ ਖਾ ਲਈ ਆ। ਇੱਦਾਂ ਕਰਦੀ ਆ ਵੀ ਮੰਮੀ ਨਾਲ ਸਲਾਹ ਕਰਦੀ ਆ। ਜਦੋਂ ਦਾ ਮੈਨੂੰ ਸੁਪਨਾ ਜਿਹਾ ਆਇਆ ਵਾ ਨਾ, ਮੈਨੂੰ ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ ਵੀ ਪਤਾ ਨਹੀਂ ਮੁੰਡਾ ਠੀਕ ਹੋਣਾ ਕਿ ਨਹੀਂ ਹੋਣਾ। ਚੱਲ ਮੰਮੀ ਨੂੰ ਪੁੱਛਦੀ ਆ ਭਲਾ ਵੀ ਮੈਂ ਸੰਦੀਪ ਨੂੰ ਫੋਨ ਲਾ ਕੇ ਨਾ ਪੁੱਛਾਂ ਵੀ ਗੁਰਪ੍ਰੀਤ ਠੀਕ ਠਾਕ ਵਾ। ਹੋਰ ਮੈਂ ਕਿਹਨੂੰ ਕਰਨਾ ਵਾ, ਨਾ ਮੇਰੇ ਕੋਲ ਕਿਸੇ ਦਾ ਨੰਬਰ ਹੀ ਹੈਗਾ ਵਾ। ਚੱਲ ਪੁੱਛਦੀ ਭਲਾ ਮੰਮੀ ਨੂੰ ਵੀ ਕੀ ਕਹਿੰਦੀ ਹੈ।
ਚੱਲ ਰੋਟੀ ਤੇ ਖਾਧੀ ਗਈ ਆ ਹੁਣ।
ਮੰਮੀ ਖਾ ਲਈ ਆ ਰੋਟੀ?
ਆਹ ਖਾ ਲਈ ਆ, ਤੂੰ ਖਾ ਲਈ ਆ?
ਹਾਂ, ਖਾ ਲਈ ਆ।
ਚੱਲ ਬਹਿ ਜਾ ਤੂੰ, ਮੇਰੀ ਮਾਂ ਨਾਲ ਸਵੇਰ ਦੀ ਲੱਗੀ ਆ ਹੁਣ।
ਨਹੀਂ ਮੰਮੀ, ਬਹਿਣਾ ਕੀ ਆ, ਸਵੇਰ ਦੀ ਫਿਰ ਹੁਣ ਕੰਮ ਤੇ ਕਰਨਾ ਹੀ ਪੈਣਾ ਸੀਗਾ।
ਹੂੰ। ਆਹੋ ਚੱਲ ਉਹ ਤੇ ਹੁਣ ਕਰਨਾ ਪੈਣਾ ਵਾ।
ਆਹ ਸਾਫ ਸਫਾਈਆਂ ਵੀ ਜ਼ਰੂਰੀ ਆ, ਫਿਰ ਜਿੱਥੇ ਰਹੀਏ ਉੱਥੇ ਤੈਨੂੰ ਪਤਾ ਕਰਨਾ ਤੇ ਪੈਂਦਾ ਹੀ ਆ।
ਕਰਨਾ ਪੈਂਦਾ ਵਾ।
ਤੇ ਮੈਂ ਇਹ ਸੋਚਣ ਡਈ ਸੀ, ਮੈਂ ਕਿਹਾ ਮੈਂ ਪਿੰਡ ਫੋਨ ਲਾ ਕੇ ਨਾ ਪੁੱਛਾਂ।
ਜਿੰਦਰ, ਖਬਰਦਾਰ ਉਹਨਾਂ ਨੇ ਫੋਨ ਕੀਤਾ ਤੇ ਹੁਣ ਤੈਨੂੰ ਫੋਨ ਦਾ ਚੇਤਾ ਆ ਗਿਆ ਵਾ। ਜਦੋਂ ਘਰੋਂ ਨਿਕਲਣ ਲੱਗੀ ਉਦੋਂ ਨਾ ਤੈਨੂੰ ਪਤਾ ਲੱਗਾ ਵੀ ਮੈਂ ਘਰੋਂ ਨਿਕਲ ਚੱਲੀ ਆ ਵਾਂ। ਤੇ ਹੁਣ ਤੈਨੂੰ ਫੋਨ ਕਰਨ ਦਾ ਚੇ ਉਹਨਾਂ ਨੂੰ ਪੈ ਗਿਆ, ਤੈਨੂੰ ਬਹੁਤਾ ਦੇਵਾਂ ਚੜਿਆ ਵਾ ਤੈਨੂੰ।
ਚੱਲ ਕਰਕੇ ਵੇਖਨੀ ਆ ਭਲਾ, ਇਹੋ ਹੀ ਨੰਬਰ ਲੱਗਦਾ ਵਾ, ਚੱਲ ਲਾ ਕੇ ਵੇਖ ਲੈਨੀ ਆ। ਚੁੱਕਣ ਤੇ ਡਈ ਨਹੀਂ ਆ, ਪਤਾ ਨਹੀਂ ਹੁਣ ਉਹਦਾ ਹੀ ਨੰਬਰ ਵਾ ਕਿ ਜਾਂ ਹੋਰ ਕਿਸੇ ਦਾ ਵਾ। ਚੱਲ ਕੋਈ ਗੱਲ ਨਹੀਂ, ਰੱਖ ਦਿੰਨੀ ਆ, ਆਪੇ ਕੋਈ ਮਿਸ ਕਾਲ ਵੇਖ ਕੇ ਕਰੂਗਾ ਹੀ। ਪੁੱਛ ਲੂੰਗੀ ਭਲਾ ਵੀ ਸੰਦੀਪ ਹੀ ਆ, ਚੱਲ ਆਪੇ ਕਰੂਗਾ ਹੀ ਕੋਈ।
ਇੱਦਾਂ ਕਰਦੀ ਆ, ਕੱਲ੍ਹ ਦੀ ਗੱਲ ਨਹੀਂ ਹੋਈ ਇਹਨਾਂ ਨਾਲ, ਫੋਨ ਕਰਦੀ ਆ। ਹੈਂ, ਆਹ ਕਿਹਦੀਆਂ ਮਿਸ ਕਾਲਾਂ ਆਈਆਂ ਤਿੰਨ? ਕਰਕੇ ਵੇਖਦੀ ਆ ਪਹਿਲਾਂ ਕੌਣ ਵਾ, ਕਿਤੇ ਇਹਨਾਂ ਨੇ ਨਾ ਫੋਨ ਲਾਇਆ ਹੋਵੇ ਕਿਸੇ ਦੇ ਨੰਬਰ ਤੋਂ। ਹੈਲੋ,
ਹੈਲੋ,
ਹਾਂਜੀ ਕੌਣ?
ਮੈਂ ਦਲਜਿੰਦਰ ਬੋਲਣ ਡਈ ਹਾਂ, ਤੁਸੀਂ ਸੰਦੀਪ ਬੋਲਣ ਦੇ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਸੰਦੀਪ, ਕੀ ਹਾਲ ਚਾਲ ਆ? ਠੀਕ ਠਾਕ?
ਵਧੀਆ ਵਧੀਆ, ਹਾਂਜੀ ਹਾਂਜੀ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ।
ਮੈਂ ਨਾ ਬਾਹਰ ਡਈ ਸੀ ਕੰਮ ਕਰਨ ਤੇ ਇਹਨਾਂ ਨੂੰ ਲੱਗੀ ਫੋਨ ਕਰਨ ਤੇ ਤੁਹਾਡੀਆਂ ਮਿਸ ਕਾਲਾਂ ਵੇਖੀਆਂ, ਮੈਂ ਕਿਹਾ ਪਤਾ ਨਹੀਂ ਕਿਹਦਾ ਨੰਬਰ ਵਾ।
ਅੱਛਾ ਅੱਛਾ। ਮੇਰੇ ਕੋ ਮੈਨੂੰ ਵੀ ਨਹੀਂ ਸੰਦੀਪ ਪਤਾ ਹੈਗਾ ਵੀ ਇਹ ਨੰਬਰ ਤੇਰਾ ਹੀ ਆ।
ਅੱਛਾ ਅੱਛਾ, ਹਾਂਜੀ ਹਾਂਜੀ, ਇਹ ਨੰਬਰ ਮੈਂ
ਤੇ ਮੈਂ ਚੱਲ ਕੋਈ ਨਹੀਂ, ਆਪੇ ਬਾਅਦ ਚ ਕੋਈ ਨੰਬਰ ਵੇਖ ਕੇ ਲਾ ਦੂੰਗਾ ਫਿਰ।
ਹਾਂਜੀ ਹਾਂਜੀ, ਹੋਰ ਸੁਣਾਓ ਠੀਕ ਠਾਕ?
ਹਾਂ, ਮੈਂ ਤੇ ਠੀਕ ਆ ਸੰਦੀਪ, ਤੂੰ ਦੱਸ ਇੱਥੇ ਸਾਰੇ ਠੀਕ ਠਾਕ ਆ?
ਹਾਂਜੀ, ਠੀਕ ਠਾਕ ਵਧੀਆ।
ਤੇ ਸੰਦੀਪ, ਤੂੰ ਉਧਰ ਘਰ ਗਈ ਨਹੀਂ ਮੁੜ ਕੇ?
ਨਹੀਂ ਦੀਦੀ, ਮੈਂ ਉੱਧਰ ਤਾਂ ਨਹੀਂ ਗਈ, ਕੀ ਗੱਲ ਹੋਈ ਆ?
ਨਹੀਂ, ਗੱਲ ਤੇ ਕੋਈ ਵੀ ਨਹੀਂ ਹੋਈ, ਮੈਂ ਬਸ ਗੁਰਪ੍ਰੀਤ ਦਾ ਪੁੱਛਣਾ ਸੀ, ਗੁਰਪ੍ਰੀਤ ਕਿੱਦਾਂ, ਠੀਕ ਠਾਕ ਵਾ?
ਦੀਦੀ ਗੁਰਪ੍ਰੀਤ ਠੀਕ ਵਾ, ਚਾਚੀ ਦਾ ਮੈਨੂੰ ਫੋਨ ਆਇਆ ਸੀ ਇੱਕ ਦਿਨ।
ਅੱਛਾ।
ਹਾਂਜੀ ਠੀਕ ਠਾਕ ਵਾ। ਤੇ ਮੈਨੂੰ ਪਹਿਲਾਂ ਇਹ ਗੱਲ ਦੱਸੋ, ਤੁਸੀਂ ਕਿੱਥੇ ਚੱਲ ਗਏ? ਦੀਦੀ ਗੁਰਪ੍ਰੀਤ ਤੇ ਠੀਕ ਵਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਿੱਥੇ ਚੱਲ ਗਏ?
ਕੀ ਦੱਸਾਂ ਸੰਦੀਪ, ਇਹਨਾਂ ਨੇ ਜਿਹੜੀ ਸਾਡੇ ਨਾਲ ਕੀਤੀ ਹੈ ਨਾ, ਹੁਣ ਤੇ ਅਸੀਂ ਨਾ ਦਰ ਦਰ ਦੀਆਂ ਸਮਝ ਲਾ ਠੋਕਰਾਂ ਹੀ ਖਾਣ ਡਏ ਆ। ਇਹਨਾਂ ਨੂੰ ਏਦਾਂ ਨਹੀਂ ਕਰਨੀ ਚਾਹੀਦੀ ਸਾਡੇ ਨਾਲ।
ਚਲੋ ਚਲੋ ਦੀਦੀ, ਘਰਾਂ 'ਚ ਨਾ ਸੌ ਗੱਲਾਂ ਹੋ ਜਾਂਦੀਆਂ ਵਾ ਤੇ ਇਦਾਂ ਨਹੀਂ ਕਰੀਦਾ, ਘਰੋਂ ਥੋੜ੍ਹੀ ਨਿਕਲ ਜਾਈਦਾ ਵਾ, ਉਹ ਵੀ ਤੁਹਾਡੇ ਆਪਣੇ ਆ।
ਮੈਂ ਕਿੱਥੇ ਨਿਕਲਣਾ ਸੀ ਸੰਦੀਪ, ਮੈਨੂੰ ਇਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਿਆ ਵਾ। ਜੇ ਮੇਰੀ ਮੰਮੀ ਆ ਹੀ ਗਈ ਸੀ ਤੇ ਚੱਲ ਕੀ ਆਖਰ ਆ ਗਈ ਸੀ ਉੱਥੇ, ਉਹ ਕਿਹੜੀ ਵਿਚਾਰੀ ਕਿਤੇ ਬਾਹਰ ਨਿਕਲਣ ਡਈ।
ਉਹ ਚਲੋ ਬਹਿ ਕੇ ਗੱਲ ਕਰ ਲੈਂਦੇ,
ਮੇਰੀ ਗੱਲ ਸੁਣ, ਤੇ ਤੂੰ ਗੁਰਪ੍ਰੀਤ ਨੂੰ ਵੇਖਿਆ ਸੀ? ਗੁਰਪ੍ਰੀਤ ਠੀਕ ਠਾਕ ਵਾ ਨਾ?
ਹਾਂਜੀ ਹਾਂਜੀ, ਗੁਰਪ੍ਰੀਤ ਠੀਕ ਵਾ ਤੇ ਇੱਕ ਦਿਨ ਉਹਦਾ ਮਾਮਾ ਆਇਆ ਸੀ ਤੇ ਮੈਨੂੰ ਲੱਗਦਾ ਉਹ ਨਾਲ ਲੈ, ਹਾਂਜੀ ਹਾਂਜੀ, ਉਹ ਨਾਲ ਲੈ ਗਿਆ।
ਅੱਛਾ, ਲਵਲੀ ਆਇਆ ਸੀ?
ਦੋ ਕੁ ਦਿਨ ਹੋ ਗਿਆ ਗੁਰਪ੍ਰੀਤ ਦਿਖਿਆ ਨਹੀਂ ਓਦਾਂ।
ਅੱਛਾ, ਉਹ ਲੈ ਗਿਆ ਵਾ ਉਹਨੂੰ?
ਹਾਂਜੀ ਹਾਂਜੀ, ਮੈਂ ਵੀ ਇੱਕ ਦਿਨ ਬਾਹਰ ਨਿਕਲੀ ਸੀ ਮਾੜੀ ਜੀ ਤੇ ਗੱਡੀ 'ਚ ਜਾਂਦੇ ਵੇਖੇ ਮੈਂ ਉਹਨਾਂ ਨੂੰ।
ਅੱਛਾ ਅੱਛਾ।
ਹਾਂਜੀ ਹਾਂਜੀ, ਤੇ ਤੁਸੀਂ ਫਿਕਰ ਨਾ ਕਰੋ ਤੇ ਆਪਣੇ ਘਰ ਆ ਜਾਓ, ਕੋਈ ਗੱਲ ਨਹੀਂ, ਘਰਾਂ 'ਚ ਸੌ ਗੱਲਾਂ ਹੁੰਦੀਆਂ ਵਾ।
ਸੰਦੀਪ, ਘਰ ਤੇ ਮੈਂ ਆਉਂਗੀ, ਪਰ ਮੈਂ ਏਦਾਂ ਨਹੀਂ ਆਉਂਦੀ ਹੁਣ। ਘਰ ਇਹ ਹੁਣ ਮੈਨੂੰ ਲੈਣ ਆਉਣਗੇ ਨਾ ਤੇ ਫੇਰ ਹੀ ਆਉਂਗੀ, ਜਦੋਂ ਮੇਰੀਆਂ ਮਿੰਨਤਾਂ ਤਰਲੇ ਕੱਢਣਗੇ। ਏਦਾਂ ਹੁਣ ਮੈਂ ਘਰ ਕਿੱਦਾਂ ਆ ਜਾ ਭਲਾ? ਇਹਨਾਂ ਨੇ ਮੈਨੂੰ ਧੱਕੇ ਮਾਰ ਮਾਰ ਕੇ ਮੇਰੀ ਮਾਂ ਨੂੰ ਤੇ ਮੈਨੂੰ ਬਾਹਰ ਕੱਢਿਆ ਵਾ।
ਚਲੋ ਦੀਦੀ, ਇਦਾਂ ਨਹੀਂ ਕਰੀਦਾ ਹੁੰਦਾ ਤੇ ਗੁਰਪ੍ਰੀਤ ਠੀਕ ਵਾ, ਉਹਦੀ ਫਿਕਰ ਨਾ ਕਰੋ ਤੁਸੀਂ, ਠੀਕ ਆ?
ਚੱਲ ਕੋਈ ਨੀ, ਫੇਰ ਵੀ ਤੂੰ ਮੇਰੀ ਭੈਣ ਨਾ ਜਾਈਂ ਇੱਕ ਵਾਰੀ ਤੇ ਵੇਖ ਕੇ ਆਈ।
ਕੋਈ ਗੱਲ ਨਹੀਂ, ਮੈਂ ਜਾਊਂਗੀ।
ਤੇ ਉਹ ਉਹਨਾਂ ਨਾਲ ਨਾ ਗੱਲ ਕਰੀ ਤੇ ਤੂੰ ਮੈਨੂੰ ਮੁੜ ਕੇ ਵੇਖ ਕੇ ਤੇ ਦੱਸੀ ਭਲਾ ਵੀ ਗੁਰਪ੍ਰੀਤ ਕਿੱਦਾਂ ਵਾ।
ਹਾਂਜੀ ਹਾਂਜੀ, ਚਲੋ ਠੀਕ ਆ।
ਚੰਗਾ।
ਚੰਗਾ। ਵੇਖ ਲਓ ਕਿੱਡੀ ਚਲਾਕ ਆ, ਗੱਲਾਂ ਪਹਿਲਾਂ ਆਪ ਕਰਦੀ ਰਹੀ ਚਾਚੀ ਨੂੰ, ਹੁਣ ਕਹਿੰਦੀ ਆ ਕਿ ਇਹ ਤਰਲੇ ਮਿੰਨਤਾਂ ਕਰਨ। ਉਹਨਾਂ ਨੂੰ ਕੀ ਲੋੜ ਆ ਤਰਲੇ ਮਿੰਨਤਾਂ ਕਰਨ ਦੀ? ਇੱਦਾਂ ਕਰਦੀ ਆ, ਚਾਚੀ ਵੱਲ ਜਾਂਦੀ ਆ, ਨਾਲੇ ਦੱਸ ਕੇ ਆਉਂਦੀ ਆ ਕਿ ਫੋਨ ਆਇਆ ਸੀ ਦੀਦੀ ਦਾ ਤੇ ਗੁਰਪ੍ਰੀਤ ਵੱਲੋਂ ਪੁੱਛਣ ਡੇ ਸੀ।